ਜੋ ਫਰਾਂਸ ਦੇ ਪ੍ਰੈਜ਼ੀਡੈਂਟ ਮੈਕਰੋਨ ਆ, ਉਹ ਆਪ ਸਾਡੇ ਪ੍ਰੈਜ਼ੀਡੈਂਟ ਡੋਨਲਡ Trump ਉਹਨਾਂ ਨੂੰ ਮਿਲਣ ਜਾ ਰਹੇ ਆ ਤੇ ਉਹਨਾਂ ਨੇ ਇੱਕ ਸਟੇਟਮੈਂਟ ਵੀ ਜਾਰੀ ਕੀਤੀ ਹੈਗੀ ਆ। ਕਹਿੰਦੇ ਵੀ ਪੂਟਨ ਦੇ ਸੰਬੰਧ ਦੇ ਵਿੱਚ ਇਸ ਤਰ੍ਹਾਂ ਨਾ ਲੱਗਿਆ ਜਾਵੇ ਵੀ ਅਸੀਂ ਵੀਕ ਹੈਗੇ ਆ। ਫਰਾਂਸ ਦੇ ਪ੍ਰੈਜ਼ੀਡੈਂਟ emmanuel macron ਅੱਜ ਬਾਅਦ ਦੁਪਹਿਰ 1 on 1 meeting White House ਦੇ ਵਿੱਚ ਕਰਨਗੇ। ਸੋ ਇਹ question and answer social media ਦੇ ਉੱਤੇ ਜਦੋਂ ਮੈਕਰਨ ਆ ਉਹ ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਇਹ ਜਵਾਬ ਦਿੱਤਾ ਹੈਗਾ। ਇਹ ਉਸ ਟਾਈਮ ਤੇ ਹੋਇਆ ਜਿਸ ਟਾਈਮ ਦੇ ਉੱਤੇ Russia ਦੇ ਸੰਬੰਧ ਦੇ ਵਿੱਚ ਪ੍ਰੈਜ਼ੀਡੈਂਟ ਡੋਨਲਡ Trump ਉਹਨਾਂ ਨੇ ਇਹ ਕਿਹਾ ਆ ਵੀ ਡਾਇਰੈਕਟ ਟਾਕਸ ਹੋਣੀਆਂ ਚਾਹੀਦੀਆਂ ਆ ਤੇ ukraine ਵਾਲਿਆਂ ਨੂੰ ਜਿਹੜਾ ਕਾਫੀ ਜਿਹੜਾ ਦਬਕਾ ਵੀ ਮਾਰਿਆ ਵੀ ਤੁਸੀਂ ਨਾ ਤਾਂ ਨਾਟੋ ਜੁਆਇਨ ਕਰ ਸਕਦੇ, ਨਾ ਹੀ ਤੁਹਾਡੀ ਜਿਹੜੀ ਲੈਂਡ ਉਹਨਾਂ ਨੇ ਕੰਟਰੋਲ ਕੀਤੀ ਉਹ ਵਾਪਸ ਆ ਸਕਦੀ ਆ, ਤੇ ਉਸ ਤੋਂ ਬਿਨਾਂ ਤੁਹਾਡੇ ਜਿਹੜੇ ਮਿਨਰਲ ਹੈਗੇ ਆ ਉਹ ਸਾਡੇ ਨਾਲ ਸ਼ੇਅਰ ਕਰਨੇ ਪਊਗੇ। ਜਦ ਕਿ ukraine ਦੇ ਪ੍ਰੈਜ਼ੀਡੈਂਟ ਜ਼ੈਲੈਂਸਕੀ ਨੇ ਬਾਅਦ ਦੇ ਵਿੱਚ ਇਹ ਕਿਹਾ ਵੀ ਮੈਂ ਆਪਣੇ ਮੁਲਕ ਨੂੰ ਵੇਚਣ ਦੀ ਜਗ੍ਹਾ ਰਿਜ਼ਾਈਨ ਕਰ ਜਾਊਂਗਾ ਮੈਂ ਆਪਣੀ ਪੋਜੀਸ਼ਨ ਦੇ ਉੱਤੇ। ਸੋ ਸਿਚੁਏਸ਼ਨ ਕਾਫੀ ਟੈਂਸ ਬਣੀ ਹੋਈ ਆ, ਯੂਰਪ ਵਾਲੇ ਵੀ ਕਾਫੀ ਅਪਸੈਟ ਹੈਗੇ ਆ ਵੀ ਉਹਦੇ ਸੰਬੰਧ ਦੇ ਵਿੱਚ ਜਦੋਂ ਪ੍ਰੈਜ਼ੀਡੈਂਟ ਡੋਨਲਡ Trump ਉਹਨਾਂ ਨੇ ਕਹਿ ਦਿੱਤਾ ਵੀ ਹੁਣ ਯੂਰਪ ਵਾਲਿਆਂ ਨੂੰ ਆਪਣੀ ਸਿਕਿਉਰਿਟੀ ਆਪ ਦੇਖਣੀ ਚਾਹੀਦੀ ਹੈਗੀ ਆ, ਅਸੀਂ ਵੀ ਲੜਾਈਆਂ ਦੇ ਵਿੱਚ ਨਹੀਂ ਪੈਣਾ ਚਾਹੁੰਦੇ ਹੈਗੇ। ਉਸ ਨੂੰ ਹੀ ਦੇਖਦੇ ਹੋਏ ਜੋ ਫਰਾਂਸ ਦੇ ਪ੍ਰੈਜ਼ੀਡੈਂਟ emmanuel macron ਆ ਉਹ ਵਾਸ਼ਿੰਗਟਨ ਪਹੁੰਚੇ ਹੋਏ ਆ ਤੇ ਅੱਜ ਸ਼ਾਮ ਨੂੰ ਉਹ ਪ੍ਰੈਜ਼ੀਡੈਂਟ ਡੋਨਲਡ Trump ਉਹਨਾਂ ਦੇ ਨਾਲ ਗੱਲਬਾਤ ਕਰਨਗੇ। ਤੇ ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਕਿਹਾ ਵੀ ਜੇ ਅਸੀਂ ਪੂਟਨ ਨੂੰ ਬੜੇ ਕਾਈਂਡਲੀ ਟਰੀਟ ਕਰਾਂਗੇ ਤੇ ਸਾਨੂੰ ਫਿਰ ਚਾਈਨਾ, ਈਰਾਨ ਤੇ ਹੋਰ ਵੀ ਜਿਹੜੇ ਸਾਡੇ ਦੁਸ਼ਮਣ ਮੁਲਕ ਆ ਉਹ ਸਾਨੂੰ ਉਹੀ ਕੁਝ ਦੇਖਣਗੇ, ਉਹ ਵੀ ਸਾਨੂੰ ਰਿਸਪੈਕਟ ਨਹੀਂ ਦੇਣਗੇ।
ਜੀ ਬਿਲਕੁਲ। ਉਧਰ ਜਿਹੜੇ ਆ ਆਪਣੇ Trump ਹੋਣੀ ਆ, ਉਹਨਾਂ ਦੀ ਪਾਲਿਸੀ ਪੂਰੀ ਤਰ੍ਹਾਂ ਲੱਗ ਰਿਹਾ ਆ ਵੀ ਪੁਤਿਨ ਦੇ ਨਾਲ ਮਿਲ ਜੁਲ ਕੇ ਜਿਹੜੀ ਉਹ ਚੱਲ ਰਹੀ ਆ। ਅੱਜ UN ਦੇ ਵਿੱਚ ਇੱਕ ਮਤਾ ਸੀਗਾ ਮਾਸਕੋ ਦੇ ਉਲਟ, ਜਿਸ ਦੇ ਵਿੱਚ Russia ਦੀ ਨਿੰਦਾ ਕੀਤੀ ਜਾਣੀ ਸੀ ਵੀ ਉਹਨਾਂ ਨੇ ਜਿਹੜੀ ਲੜਾਈ ਸ਼ੁਰੂ ਕੀਤੀ ਆ ukraine ਦੇ ਵਿੱਚ ਉਸ ਨੂੰ ਲੈ ਕੇ। ਪਰ US ਨੇ ਇਸ ਮਤੇ ਦੇ ਵਿੱਚ Russia ਦੇ ਨਾਲ ਮਿਲ ਕੇ ਵੋਟ ਪਾਈ, ਬਾਕੀ ਦੁਨੀਆ ਦੇ ਉਲਟ, ਤੇ Russia ਦੇ ਨਾਲ ਮਿਲ ਕੇ ਜਿਹੜੀ ਆ ਉਹ ਵੋਟ ਪਾਈ ਹੈਗੀ ਆ ਤੇ ਉਹਨਾਂ ਨੇ ਪੁਤਿਨ ਦੀ ਜਾਂ Russia ਦੀ ਨਿੰਦਾ ਕਰਨੀ ਇਸ ਲੜਾਈ ਦੇ ਵਿੱਚ ਉਸ ਤੋਂ ਪੈਰ ਪਿੱਛੇ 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 ਜਿਹੜੇ ਉਹ ਖਿੱਚ ਲਏ ਆ। ਸੋ ਵਾਈਟ ਹਾਊਸ ਦਾ ਇਹ ਜਿਹੜਾ ਸ਼ਿਫਟ ਆ, ਇਹ ਇੱਕ ਬਹੁਤ ਵੱਡਾ ਜਿਹੜਾ ਸ਼ਿਫਟ ਇਸ ਟਾਈਮ ਦੇਖਿਆ ਜਾ ਰਿਹਾ ਆ, ਜਿੱਥੇ ਯੂਰਪ ਦੇ ਨਾਲ ਜਿੱਦਾਂ ਦੱਸ ਹੀ ਰਹੇ ਆ ਵੀ ਉਹਨਾਂ ਦੇ ਜਿਹੜੇ ਸੰਬੰਧ ਆ ਹੁਣ ਖਾਸੇ ਜਿਹੜੇ ਆ ਉਹ ਵਿਗੜੇ ਪਏ ਨੇ। ਅਥਾਰਟੇਰੀਅਨ ਬੰਦਿਆਂ ਦੇ ਨਾਲ Trump ਹੋਣਾ ਦੀ ਜਿਹੜੀ ਯਾਰੀ ਆ ਇਸ ਟਾਈਮ ਸਿਖਰ ਜਿਹੜੀ ਉਹ ਚੜ੍ਹ ਕੇ ਜ਼ਰੂਰ ਬੋਲ ਰਹੀ ਆ।
ਚਾਹੇ ਜਿਹੜਾ ਹਰਜੋਤ ਸਿੰਘ ਜੀ ਲੜਾਈ ਬੰਦ ਹੋਣੀ ਚਾਹੀਦੀ ਆ, ਪਰ ਰੂਸ ਨੇ ਲੜਾਈ ਜਿਹੜੀ ਸ਼ੁਰੂ ਕੀਤੀ ਉਸ ਦੀ ਨਿੰਦਾ ਕਰਨ ਤੋਂ ਪਿੱਛੇ ਹਟਣਾ, ਇਹ ਇੱਕ US ਦੇ ਦੁਆਰਾ ਇੱਕ ਹਿਸਾਬ ਦੇ ਨਾਲ ਕਮਜ਼ੋਰੀ ਦਾ ਜਿਹੜਾ ਇੱਕ ਗੱਲ ਆ ਉਸ ਦੇ ਤੌਰ ਦੇ ਉੱਤੇ ਕਹਿੰਦੇ ਵੀ ਦੇਖਿਆ ਜਾ ਸਕਦਾ ਹੈਗਾ ਆ। ਸੋ ਵਰਲਡ ਲੀਡਰਸ ਕਹਿੰਦੇ ਵੀ ਹੁਣ ukraine ਦੇ ਵਿੱਚ ਜਾ ਰਹੇ ਨੇ, ਜਿੱਥੇ ukraine ਦੇ ਉੱਤੇ ਹਮਲੇ ਦੇ 3 ਸਾਲ ਪੂਰੇ ਜਿਹੜੇ ਆ ਉਹ ਹੋ ਰਹੇ ਨੇ, ਤੇ ਇਸ ਮਤੇ ਦੇ ਉਲਟ US ਨੇ russia ਦੇ ਨਾਲ ਮਿਲ ਕੇ ਜਿਹੜੀ ਆ ਉਹ ਵੋਟ ਪਾਈ ਆ। ਇਹ ਪਹਿਲੀ ਵਾਰ ਇਸ ਤਰੀਕੇ ਦੇ ਨਾਲ ਹੋ ਰਿਹਾ ਆ ਵੀ ਇਸ ਲੜਾਈ ਦੇ ਵਿੱਚ ਨਿੰਦਾ ਕਰਨ ਵਾਲੇ ਮਤੇ ਦੇ ਉਲਟ US ਦੁਨੀਆ ਦੇ ਉਲਟ ਤੇ russia ਦੇ ਨਾਲ ਮਿਲ ਕੇ ਵੋਟ ਪਾ ਰਿਹਾ ਹੈਗਾ।
3 ਸਾਲ ਹੋ ਗਏ ਆ ukraine ਤੇ russia ਦੇ ਵਿੱਚ ਜਿਹੜੀ ਜੰਗ ਚੱਲ ਰਹੀ ਹੈਗੀ ਆ, ਉਹਦੇ ਸੰਬੰਧ ਦੇ ਵਿੱਚ ukraine ਦੇ ਪ੍ਰੈਜ਼ੀਡੈਂਟ ਵਲਾਡੀਮੀਰ ਜ਼ੈਲੈਂਸਕੀ ਨੇ ਇਹ ਕਿਹਾ ਆ ਵੀ ਮੈਨੂੰ ਆਸ ਆ ਵੀ ਇਹ ਜਿਹੜੀ ਜੰਗ ਆ ਇਸ ਸਾਲ ਦੇ ਵਿੱਚ ਖਤਮ ਹੋ ਜਾਊਗੀ, ਨਾ ਕਿ ਆਉਣ ਵਾਲੇ ਤਿੰਨਾਂ ਸਾਲਾਂ ਦੇ ਵਿੱਚ। ਪਰ ਇਹਦੇ ਬਦਲੇ ukraine ਨੂੰ ਸਿਕਿਉਰਿਟੀ ਗਰੰਟੀ ਚਾਹੀਦੀ ਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਸਕੋ ਦੁਬਾਰਾ ਕੀ ਫੇਰ ਇੱਦਾਂ ਦਾ ਕੰਮ ਨਾ ਕਰੇ। ਪਲੱਸ ਜ਼ੈਲੈਂਸਕੀ ਨੇ ਇਹ ਕਿਹਾ ਵੀ ਯੂਰਪੀਅਨ ਯੂਨੀਅਨ ਤੇ ਨਾਟੋ ਦੀ ਜਿਹੜੀ ਮੈਂਬਰਸ਼ਿਪ ਆ ਉਹ ਸਾਡੀ ਹੈਲਪ ਕਰੂਗੀ ਤਾਂ ਕਿ ਰਸ਼ੀਅਨ ਜੋ ਆ ਫਿਊਚਰ ਦੇ ਵਿੱਚ ਇੱਦਾਂ ਦਾ ਕੰਮ ਨਾ ਕਰਨ। ਜ਼ੈਲੈਂਸਕੀ ਇੱਕ ਟਾਈਮ ਦੇ ਉੱਤੇ ਬੋਲ ਰਹੇ ਸੀ ਜਿੱਥੇ ਸਮਿਟ ਚੱਲ ਰਹੀ ਹੈ ਯੂਰਪੀਅਨ ਯੂਨੀਅਨ ਦੇ ਲੀਡਰਸ ਦੀ, ਪਲੱਸ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਵੀ ਉੱਥੇ ਸੀਗੇ, ਉਹਨਾਂ ਨੂੰ ukraine ਦੀ ਸਪੋਰਟ ਕਰਨ ਦੇ ਲਈ, ਕਿਉਂਕਿ 3 ਸਾਲ ਅੱਜ ਹੋ ਗਏ ਆ ਜਦੋਂ russia ਵਾਲਿਆਂ ਨੇ ukraine ਦੇ ਉੱਤੇ ਅਟੈਕ ਕੀਤਾ ਸੀਗਾ। ਜ਼ੈਲੈਂਸਕੀ ਨੇ ਇਹ ਵੀ ਕਿਹਾ ਵੀ ਪੀਸ ਡੀਲ ਦੇ ਵਿੱਚ ਜਿਹੜੇ ਪ੍ਰਿਜ਼ਨਰਸ ਆ ਜਿਹੜੇ ਸਾਡੇ ਕੋਲ ਆ ਉਹ ਅਸੀਂ ਉਹਨਾਂ ਨੂੰ ਵਾਪਸ ਦੇਵਾਂਗੇ ਤੇ russia ਵਾਲੇ ਜਿਹੜੇ ਆ ਉਹ ਸਾਨੂੰ ਜਿਹੜੇ ਆ ਵਾਪਸ ਦੇਣ। ukraine ਦੇ ਆਫੀਸ਼ੀਅਲਸ ਨੇ ਇਹ ਕਿਹਾ US ਤੇ ukraine ਕਲੋਜ਼ ਹੈਗੇ ਆ ਮਿਨਰਲ ਡੀਲ ਦੇ ਵਿੱਚ ਤੇ ਹੋ ਸਕਦਾ ਵੀ USA ਦੇ ਨਾਲ ਜਿਹੜੀ ਇਹ ਡੀਲ ਬਣ ਵੀ ਜਾਵੇ, ਹਾਲਾਂਕਿ ਉਹਨਾਂ ਨੇ ਸਟੇਟਮੈਂਟਸ ਜਿਹੜੀਆਂ ਆ ਉਲਟ ਦਿੱਤੀਆਂ ਹੈਗੀਆਂ। ਯੂਕੇ ਦੇ ਪ੍ਰਾਈਮ ਮਿਨਿਸਟਰ ਕੀਅਰ ਸਟੈਮਰ ਉਹਨਾਂ ਨੇ ਇਹ ਕਿਹਾ ਵੀ russia ਦੇ ਕੋਲ ਸਾਰੀ ਪਾਵਰ ਨਹੀਂ ਹੈ, ਵੀ they don't hold all the cards. ਇਹ ਉਹਨਾਂ ਨੇ ਪ੍ਰੈਜ਼ੀਡੈਂਟ trump ਹੋਣਾ ਦੇ ਸਟੇਟਮੈਂਟ ਦੇ ਉਲਟ ਜਿਹੜੀ ਗੱਲਬਾਤ ਹੈ ਇਹ ਵੀ ਕੀਤੀ ਹੈਗੀ ਆ। ਤੇ UN ਨੇ ਅੱਜ ਉਹ ਮਤਾ ਜਿਸ ਤਰ੍ਹਾਂ ਤੁਸੀਂ ਦੱਸਿਆ ਹੀ ਆ, ਯੂਰਪੀਅਨ ਯੂਨੀਅਨ ਲੈਡ ਜਿਹੜਾ ਰੈਜ਼ੋਲੂਸ਼ਨ ਸੀ ਉਸ ਨੂੰ ਰੀਅਫਰਮ ਕੀਤਾ ਆ ਵੀ ਅਸੀਂ ukraine ਦੀ ਪੂਰੀ ਤਰ੍ਹਾਂ ਸਪੋਰਟ ਕਰਾਂਗੇ। ਜਿਹੜੇ ਰੈਜ਼ੋਲੂਸ਼ਨ ਆ ਇਹਦੇ ਚ 2/3 VOTING ਪਾਸ ਲਈ ਚਾਹੀਦੀ ਸੀ, 93 ਸਟੇਟਸ ਨੇ ਫੇਵਰ ਦੇ ਵਿੱਚ ਕੀਤਾ, 18 ਨੇ ਅਗੇਂਸਟ ਕੀਤਾ ਤੇ 65 ਜਿਹੜੇ ਮੁਲਕ ਆ ਉਹ ਐਬਸਟੇਨ ਰਹੇ, ਉਹਨਾਂ ਨੇ ਕਿਸੇ ਤਰ੍ਹਾਂ ਦੀ ਜਿਹੜੀ ਵੋਟ ਆ ਉਹ ਨਹੀਂ ਪਾਈ ਹੈਗੀ। ਮੈਕਰਨ ਹੋਣੀ ਕਿਹਾ ਵੀ ਸਾਡੀ ਅਨਵੇਵਰਿੰਗ ਸਪੋਰਟ ਆ ukraine ਦੇ ਲਈ, ਅਸੀਂ ਵੀ ਪੂਰੀ ਤਰ੍ਹਾਂ ukraine ਦੇ ਨਾਲ ਹੈਗੇ ਆ। ਇਹਦੇ ਸੰਬੰਧ ਵਿੱਚ ਮੈਂ ਵਾਸ਼ਿੰਗਟਨ ਪਹੁੰਚਿਆ ਆ, ਅਮਰੀਕਾ ਦੇ ਜਿਹੜੇ ਪ੍ਰੈਜ਼ੀਡੈਂਟ ਆ ਡੋਨਲਡ trump ਉਹਨਾਂ ਦੇ ਨਾਲ ਗੱਲਬਾਤ ਹੋ ਸਕੇ।
ਜੀ, ਅਗਲੀ ਜਿਹੜੀ ਗੱਲ ਕਰਦੇ ਜਾਈਏ, Trump ਪ੍ਰਸ਼ਾਸਨ ਦੇ ਵਿੱਚ ਲਗਾਤਾਰ ਧਨਾੜਾਂ ਦੇ ਨਾਲ ਨਾਲ ਉਹਨਾਂ ਦੇ ਜਿਹੜੇ ਸਮਰਥਕਾਂ ਨੂੰ ਸਪੋਰਟ ਜਿਹੜੀ ਆ ਉਹ ਅਹੁਦੇ ਮਿਲ ਰਹੇ ਆ। FBI ਦੇ ਡਾਇਰੈਕਟਰ ਦੇ ਵਜੋਂ ਕੈਸ਼ ਪਟੇਲ ਨੇ ਸਹੁੰ ਜਿਹੜੀ ਉਹ ਚੱਕ ਲਈ ਸੀ ਪਿਛਲੇ ਵੀਕ ਦੇ ਵਿੱਚ। ਅੱਜ ਡਿਪਟੀ ਡਾਇਰੈਕਟਰ ਦੇ ਤੌਰ ਦੇ ਉੱਤੇ ਇੱਕ ਕੰਜ਼ਰਵੇਟਿਵ ਜਿਹੜੇ ਪੋਡਕਾਸਟ ਹੋਸਟ ਹੈਗੇ ਨੇ ਡੈਨ ਬੋਂਜੀਨੋ, ਉਹਨਾਂ ਨੂੰ ਜਿਹੜਾ ਆ ਡਿਪਟੀ FBI ਦੇ ਡਾਇਰੈਕਟਰ ਦੇ ਤੌਰ ਦੇ ਉੱਤੇ ਨਿਯੁਕਤ ਕਰਨ ਦੀ ਜਿਹੜੀ ਸਲਾਹ ਆ Trump ਹੁਣਾਂ ਨੇ ਜਿਹੜੀ ਉਹ ਕੀਤੀ ਆ। ਇਨਫੈਕਟ ਇਹ ਪਤਾ ਲੱਗ ਰਿਹਾ ਵੀ ਜਿਹੜੇ ਡੌਨ ਬੋਂਜੀਨੋ ਆ, ਉਹਨਾਂ ਨੇ ਇਸ ਸੱਦੇ ਨੂੰ ਸਵੀਕਾਰ ਵੀ ਜਿਹੜਾ ਉਹ ਕਰ ਲਿਆ ਹੈਗਾ ਆ। ਜਿਹੜੇ ਡੌਨ ਬੈਂਟੀਨੋ ਆ, ਉਹਨਾਂ ਨੇ ਕਿਹਾ ਸੀਗਾ ਵੀ ਜਿਹੜੇ Trump ਹੁਣਾਂ ਦੇ ਉਲਟ FBI ਦੇ ਉਹ ਲੋਕ ਜਿਨ੍ਹਾਂ ਨੇ ਕੌਨਫੀਡੈਂਸ਼ੀਅਲ ਪੇਪਰਸ ਨੂੰ ਲੈ ਕੇ, ਦਸਤਾਵੇਜ਼ਾਂ ਨੂੰ ਲੈ ਕੇ ਇਨਕੁਆਇਰੀ ਕੀਤੀ, ਉਹ ਸਾਰੇ ਫਾਇਰ ਕਰ ਦੇਣੇ ਚਾਹੀਦੇ ਆ। ਜਿਹੜਾ ਕੈਸ਼ ਪਟੇਲ ਆ, ਉਹ ਵੀ ਇਸੇ ਹੀ ਤਰੀਕੇ ਦੀ ਜਿਹੜੀ ਵਿਚਾਰ ਆ ਉਹ ਰੱਖਦੇ ਹੈਗੇ ਆ। ਸੋ FBI ਦਾ ਜਿਹੜਾ ਰੁਖ ਆ ਖਾਸਾ ਜਿਹੜਾ ਇਸ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਹੁਣ ਬਦਲਣ ਜਾ ਰਿਹਾ ਹੈਗਾ ਆ। ਸੋਸ਼ਲ ਮੀਡੀਆ ਪੋਸਟ ਦੇ ਵਿੱਚ ਉਹਨਾਂ ਨੇ ਜਿਹੜਾ ਉਹ ਲਿਖਿਆ ਆ ਵੀ ਜਿਹੜੇ ਡੈਨ ਬੋਂਜੀਨੋ ਆ, ਉਹ ਉਸ ਨੂੰ ਆਪਣੇ ਮੁਲਕ ਦੇ ਲਈ ਬਹੁਤ ਜ਼ਿਆਦਾ ਪਿਆਰ ਆ ਤੇ ਇਸ ਲਈ ਮੈਂ ਉਸ ਨੂੰ ਡਿਪਟੀ ਡਾਇਰੈਕਟਰ ਆਫ FBI ਦੇ ਵਜੋਂ ਜਿਹੜਾ ਆ ਉਹ ਨਿਯੁਕਤ ਕਰ ਰਿਹਾ, ਨੇਮ ਕਰ ਰਿਹਾ ਆ ਤੇ ਕਹਿੰਦੇ ਵੀ ਇਹ ਬੈਸਟ ਹੋਊਗਾ, ਜਿਹੜਾ ਹੁਣ ਤੱਕ ਦਾ ਸਭ ਤੋਂ ਬੈਸਟ ਡਾਇਰੈਕਟਰ ਆਪਾਂ ਨੂੰ ਮਿਲਿਆ ਆ ਕੈਸ਼ ਪਟੇਲ ਤੋਂ ਬਾਅਦ ਦੇ ਵਿੱਚ। ਕਹਿੰਦੇ ਵੀ US ਦੇ Attorney General Pam Bondi, Director Patel, fairness, justice, law and order will be brought back to America and quickly. ਇਸ ਅਹੁਦੇ ਦੇ ਲਈ ਸੈਨੇਟ ਦੀ ਕਨਫਰਮੇਸ਼ਨ ਦੀ ਜ਼ਰੂਰਤ ਨਹੀਂ ਹੁੰਦੀ। ਸੋ ਜਿਹੜੇ ਪੋਡਕਾਸਟਰ ਤੇ ਫੌਕਸ ਨਿਊਜ਼ ਦੇ ਵਿੱਚ ਉਹ ਕੰਟਰੀਬਿਊਸ਼ਨ ਵੀ ਕਰਦੇ ਰਹਿੰਦੇ ਆ ਵੱਖ-ਵੱਖ ਮੁੱਦਿਆਂ ਦੇ ਉੱਤੇ, ਉਹਨਾਂ ਨੂੰ ਜਿਹੜੀ ਸੈਨੇਟ ਦੀ ਜਿਹੜੀ ਕਨਫਰਮੇਸ਼ਨ ਦੇ ਤੋਂ ਬਗੈਰ ਡਿਪਟੀ ਡਾਇਰੈਕਟਰ ਆਫ FBI ਦੇ ਤੌਰ ਦੇ ਉੱਤੇ ਜਿਹੜੇ ਉਹ ਲੱਗ ਗਏ ਆ। ਫੌਕਸ ਨਿਊਜ਼ ਵਾਲਿਆਂ ਨੂੰ ਮੈਨੂੰ ਨਹੀਂ ਲੱਗਦਾ, ਹਰਜੋਤ ਸਿੰਘ ਜੀ, ਕਿਸੇ ਨੇ ਸੋਚਿਆ ਹੋਊਗਾ ਵੀ ਉਹ ਇੱਕ ਜਿਹੜੇ ਸਰਕਾਰੀ ਅਹੁਦਿਆਂ ਦੇ ਏਡੇ ਏਡੇ ਵੱਡੇ ਵੱਡੇ ਜਿਹੜੇ ਆ ਅਹੁਦੇਦਾਰ ਬਣਨਗੇ, ਐਡੀਆਂ ਏਜੰਸੀਜ਼ ਨੂੰ ਜਿਹੜਾ ਉਹ ਲੀਡ ਕਰਨਗੇ। ਡਿਪਟੀ ਜਿਹੜੇ ਆਪਣੇ ਇਸ ਟਾਈਮ ਡਿਫੈਂਸ ਦੇ ਸਕੱਤਰ ਨੇ ਉਹ ਪੀਟ ਹੈਗਸੈਥ, ਉਹ ਵੀ ਉਸ ਏਜੰਸੀ ਤੋਂ ਆ ਰਹੇ ਆ ਤੇ ਹੁਣ ਜਿਹੜੇ FBI ਦੇ ਡਿਪਟੀ ਡਾਇਰੈਕਟਰ ਦੇ ਤੌਰ ਦੇ ਉੱਤੇ ਜਿਹੜੇ ਆ ਉਹ ਵੀ ਇਸ ਪਾਸੇ ਵੱਲੋਂ ਆ ਰਹੇ ਆ। ਸੋ ਕੰਜ਼ਰਵੇਟਿਵ ਜਿਹੜੇ ਟਾਕ ਸ਼ੋ ਹੋਸਟ ਜਾਂ ਜਿਹੜੇ ਲੋਕ ਆ ਉਹ ਇਸ ਟਾਈਮ ਪੌਂ 12 ਆ ਉਹਨਾਂ ਦੇ, ਉਹ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜੇ Trump ਹੋਣੀ ਐਡਵਾਈਜ਼ਿੰਗ ਦੇ ਵਿੱਚ ਲੈ ਕੇ ਤੇ ਜਾਂ ਫਿਰ ਉਹਨਾਂ ਨੂੰ ਅਹੁਦੇਦਾਰੀਆਂ ਜਿਹੜੀਆਂ ਇਸ ਟਾਈਮ ਬਖਸ਼ ਰਹੇ ਨੇ।